ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਾਨ ਸਰਕਾਰ ਨੇ 10,000 ਪੁਲਿਸ ਦੀਆਂ ਨਵੀਆਂ ਭਰਤੀਆਂ ਕੱਢੀਆਂ ਹਨ। ਨੌਜਵਾਨਾਂ ਲਈ ਖੁਸ਼ਖਬਰੀ ਦਿੱਤੀ ਹੈ ਮਾਨ ਸਰਕਾਰ ਨੇ। ਇਹ ਫੈਸਲਾ ਡੀਜੀਪੀ ਤੇ ਹੋਰ ਅਫਸਰਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਮਾਨ ਸਰਕਾਰ ਨੇ ਨਵੀਆਂ 10,000 ਪੁਲਿਸ ਦੀਆਂ ਭਰਤੀਆਂ ਐਲਾਨ ਕੀਤੀਆਂ ਨੇ। ਹੁਣ ਜਿਨ੍ਹਾਂ ਨੇ ਪਲੱਸ 2 ਤੇ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹਨਾਂ ਨੌਜਵਾਨਾਂ ਨੂੰ ਰੋਜ਼ਗਾਰ ਮਿਲਣ ਜਾ ਰਿਹਾ ਹੈ। ਉਹ ਆਸਾਨੀ ਨਾਲ ਪੰਜਾਬ ਸਰਕਾਰ ਦੇ ਵੱਲੋਂ ਕੱਢੀਆਂ ਗਈਆਂ 10,000 ਪੁਲਿਸ ਦੀਆਂ ਭਰਤੀਆਂ ਭਰ ਸਕਦੇ ਹਨ। ਇਹ ਭਰਤੀਆਂ ਮਾਨ ਸਰਕਾਰ ਨੇ ਪੰਜਾਬ ਪੁਲਿਸ ਦੀ ਨਫਰੀ ਵਧਾਉਣ ਦੇ ਕਾਰਨ ਕੱਢੀਆਂ ਹਨ। ਉਹਨਾਂ ਨੇ ਦੇਖਿਆ ਹੈ, ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਪੁਲਿਸ ਦੀ ਨਫਰੀ ਉੱਥੇ ਹੀ ਖੜ੍ਹੀ ਸੀ ਤੇ ਅੱਜ ਵੀ ਪੰਜਾਬ ਪੁਲਿਸ ਦੀ ਗਿਣਤੀ ਉੱਥੇ ਹੀ ਖੜ੍ਹੀ ਹੈ, ਤਾਂ ਇਸ ਗਿਣਤੀ ਨੂੰ ਉੱਚੇ ਪੱਧਰ ਤੇ ਲੈ ਕੇ ਜਾਣ ਲਈ ਮਾਨ ਸਰਕਾਰ ਨੇ 10,000 ਨਵੀਆਂ ਭਰਤੀਆਂ ਕੱਢੀਆਂ ਹਨ। ਇਹ ਭਰਤੀਆਂ ਅਲੱਗ-ਅਲੱਗ ਅਹੁਦਿਆਂ ਤੇ ਕੀਤੀਆਂ ਜਾਣਗੀਆਂ। ਅਲੱਗ-ਅਲੱਗ ਅਹੁਦਿਆਂ ਤੇ ਬੱਚੇ ਦੀ ਗ੍ਰੈਜੂਏਸ਼ਨ, ਪਲੱਸ 2 ਨੂੰ ਦੇਖਦੇ ਹੋਏ ਬੱਚੇ ਨੂੰ ਅਹੁਦਾ ਦਿੱਤਾ ਜਾਏਗਾ ਕਿ ਉਹ ਕਿਸ ਅਹੁਦੇ ਤੇ ਭਰਤੀ ਭਰ ਸਕਦਾ ਆ। ਪੰਜਾਬ ਦੇ ਵਿੱਚ ਆਏ ਦਿਨ ਚੋਰੀ, ਲੁੱਟਾਂ ਖੋਹਾਂ, ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਜਿਸ ਨੂੰ ਬਦਲਣ ਦੇ ਲਈ ਪੰਜਾਬ ਸਰਕਾਰ ਨੇ 10,000 ਨਵੀਆਂ ਪੁਲਿਸ ਦੀਆਂ ਭਰਤੀਆਂ ਕੱਢੀਆਂ ਹਨ, ਤਾਂ ਕਿ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਦੀ ਗਿਣਤੀ ਵਧਾਈ ਜਾ ਸਕੇ, ਤਾਂ ਇਹ ਵਾਰਦਾਤਾਂ ਨੂੰ ਹੈ ਜਿਹੜਾ ਇਹ ਘਟਾਇਆ ਜਾ ਸਕੇ। ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ, ਦਿਨ ਦਿਹਾੜੇ ਜਨਾਨੀਆਂ ਦੇ ਗਲਿਆਂ 'ਚੋਂ ਚੈਨਾਂ ਖਿੱਚ ਕੇ ਲੈ ਕੇ ਜਾਣ ਵਾਲਿਆਂ ਤੇ ਰੋਕ ਲਗਾਈ ਜਾਵੇ, ਨੱਥ ਪਾਈ ਜਾ ਸਕੇ। ਉਹਨਾਂ ਕਰਕੇ ਮਾਨ ਸਰਕਾਰ ਨੇ ਨਵੇਂ ਨੌਜਵਾਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਨ ਦਾ ਐਲਾਨ ਕੀਤਾ ਹੈ, ਜਿਹਦੇ ਕਰਕੇ ਹੁਣ ਨੌਜਵਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੇਗੀ। ਜਿਵੇਂ ਪੰਜਾਬ ਸਰਕਾਰ ਦੇ ਵਿੱਚ ਦਿਨ ਬ ਦਿਨ ਨਸ਼ਾ ਵੱਧਦਾ ਨਜ਼ਰ ਆ ਰਿਹਾ ਸੀ ਤੇ ਮਾਨ ਸਰਕਾਰ ਤੇ ਰੋਜ਼ ਹੀ ਕੋਈ ਨਾ ਕੋਈ ਤੰਜ ਕੱਸਦਾ ਸੀ, ਸਵਾਲ ਚੁੱਕੇ ਜਾਂਦੇ ਸੀ ਪੰਜਾਬ ਸਰਕਾਰ ਤੇ, ਤੇ ਹੁਣ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਵੀ ਨੱਥ ਪਾਈ ਜਾ ਰਹੀ ਹੈ। ਫਿਰ ਦੱਸ ਦਈਏ ਕਿ ਮਾਨ ਸਰਕਾਰ ਨੇ ਆਪਣੇ ਵੱਲੋਂ 10,000 ਪੰਜਾਬ ਪੁਲਿਸ ਦੇ ਵਿੱਚ ਕਰਮਚਾਰੀ ਭਰਤੀ ਕਰਨ ਦਾ ਐਲਾਨ ਕੀਤਾ ਆ। ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਥਾਣਿਆਂ 'ਚ ਨਵੇਂ ਨੌਜਵਾਨ ਵਰਦੀਆਂ ਦੇ ਵਿੱਚ ਨਜ਼ਰ ਆਉਣਗੇ, ਜਿਹਦੇ ਵਿੱਚ ਮੁੰਡੇ ਤੇ ਕੁੜੀਆਂ ਦੋਨੋਂ ਹੀ ਇਸ ਭਰਤੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਉਹ ਫਾਰਮ ਭਰ ਸਕਦੇ ਨੇ। ਇਸ ਦੀ ਸਾਰੀ ਜਾਣਕਾਰੀ ਮਾਨ ਸਰਕਾਰ ਆਪਣੇ ਅਗਲੇ ਬਿਆਨਾਂ ਦੇ ਵਿੱਚ ਦੇਣਗੇ। ਅੱਜ ਮਾਨ ਸਰਕਾਰ ਨੇ ਨਵੀਆਂ 10,000 ਭਰਤੀਆਂ ਪੰਜਾਬ ਪੁਲਿਸ ਦੀਆਂ, ਦੱਸ ਦਈਏ ਕਿ ਪੰਜਾਬ ਪੁਲਿਸ ਦੀਆਂ ਨਵੀਆਂ 10,000 ਭਰਤੀਆਂ ਮਾਨ ਸਰਕਾਰ ਨੇ ਐਲਾਨੀਆਂ ਨੇ। ਦੱਸ ਦਈਏ ਕਿ ਜਦੋਂ ਡੀਜੀਪੀ ਨਾਲ ਭਗਵੰਤ ਮਾਨ ਨੇ ਮੀਟਿੰਗ ਕੀਤੀ ਤੇ ਹੋਰ ਅਫਸਰਾਂ ਨਾਲ ਗੱਲਬਾਤ ਕਰਦੇ ਹੋਏ ਭਗਵੰਤ ਮਾਨ ਸਰਕਾਰ ਨੇ ਬਹੁਤ ਜ਼ਿਆਦਾ ਹੀ ਸਖਤ ਕਦਮ ਚੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਵੱਧ ਰਹੇ ਨਸ਼ਿਆਂ ਨੂੰ ਠੱਲ ਪਾਵਾਂਗੇ ਤੇ ਹੋਰ ਵਾਰਦਾਤਾਂ ਨੂੰ ਹੋਣ ਤੋਂ ਰੋਕਾਂਗੇ, ਨੱਥ ਪਾਵਾਂਗੇ। ਦੱਸ ਦਈਏ ਕਿ ਡੀਜੀਪੀ ਦੇ ਨਾਲ ਤੇ ਹੋਰ ਅਫਸਰਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਮਾਨ ਸਰਕਾਰ ਨੇ ਕਈ ਸਖਤ ਕਦਮ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧ ਰਹੇ ਨਸ਼ੇ ਤੇ ਨੱਥ ਪਾਵਾਂਗੇ।
ਤੇ ਹੋਰ ਵੀ ਵਾਰਦਾਤਾਂ ਨੂੰ ਰੋਕਾਂਗੇ, ਜਿਸ ਕਰਕੇ ਪੰਜਾਬ ਸਰਕਾਰ ਨੇ 10,000 ਨਵੇਂ ਪੰਜਾਬ ਕਰਮਚਾਰੀਆਂ ਨੂੰ ਭਰਤੀ ਹੋਣ ਦਾ ਮੌਕਾ ਦਿੱਤਾ ਹੈ। ਨਵੇਂ ਨੌਜਵਾਨਾਂ ਕੋਲ ਇਹ ਮੌਕਾ ਹੈ ਕਿ ਉਹ ਨਵੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਕੇ ਐਵੇਂ ਦੀਆਂ ਵਾਰਦਾਤਾਂ ਨੂੰ ਰੋਕ ਸਕਣ ਤੇ ਉਹ ਆਪਣਾ ਯੋਗਦਾਨ ਪੰਜਾਬ ਪੁਲਿਸ, ਪੰਜਾਬ ਸਰਕਾਰ ਦੇ ਨਾਲ ਰਲ ਕੇ ਇਸ ਪੰਜਾਬ ਨੂੰ ਬਚਾਉਣ ਦੇ ਵਿੱਚ ਪਾਉਣ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ, ਪੰਜਾਬ ਨੂੰ ਬਿਲਕੁਲ ਹੀ ਵਾਰਦਾਤ ਮੁਕਤ ਬਣਾਉਣ, ਕਿ ਪੰਜਾਬ ਦੇ ਵਿੱਚ ਹਰ ਕੋਈ ਸ਼ਰੇਆਮ ਸੜਕਾਂ ਤੇ ਫਿਰ ਸਕੇ ਬਿਨਾਂ ਕਿਸੇ ਡਰ ਤੋਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।